ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਸ਼ਹਿਰ ਪੱਟੀ ਦੀ ਹੈ ਜੀ, ਸ਼ਹਿਰ ਪੱਟੀ, ਜ਼ਿਲ੍ਹਾ ਤਰਨਤਾਰਨ ਤੇ ਦਾਣਾ ਮੰਡੀ ਦੀ ਬੈਕ ਸਾਈਡ ਤੇ ਵੀਰ ਦਾ ਘਰ ਹੈ ਜੀ। ਵੀਰ ਦਾ ਨਾਮ ਹੈਗਾ ਜੀ ਗੁਰਤੇਜ ਸਿੰਘ। ਵੀਰ ਕੋਲ ਦੋ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਆਜੋ ਜੀ, ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਅੱਜ ਤਰੀਕ ਹੈਗੀ ਆ ਜੀ 21 ਜੂਨ 2025, ਸਮਾਂ ਕੋ ਸਵੇਰ ਦੇ 8:30 ਵਜੇ ਦਾ ਜੀ। ਤੇ ਆਜੋ ਕਰਦੇ ਹਾਂ ਜੀ ਵੀਰ ਨਾਲ ਗੱਲਬਾਤ ਸ਼ੁਰੂ। ਹੋਰ ਵੀਰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸਤਿ ਸ਼੍ਰੀ ਅਕਾਲ ਵੀਰ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਠੀਕ ਠਾਕ ਜੀ?
ਹਾਂਜੀ, ਬਹੁਤ ਕਿਰਪਾ ਵਾਹਿਗੁਰੂ ਜੀ।
ਤੇ ਕਿੰਨੇ ਵੀਰ ਜੀ ਪਸ਼ੂ ਵਿਕਾਊ ਦੋ।
ਆਪਣੇ? ਦੋ ਨਗ ਆ ਵੀਰ ਜੀ, ਇੱਕ ਗੱਭਣ ਆ ਜੀ। ਹਾਂਜੀ। ਤੇ ਇੱਕ ਸੂਈ ਸਵਾਈ ਆ ਜੀ।
ਠੀਕ ਹੈ ਜੀ।
ਹਾਂਜੀ।
ਗੱਭਣ ਤੇ ਆਪਾਂ ਕਰੀਏ ਜੀ ਫਿਰ ਡਿਟੇਲ ਸਾਂਝੀ?
ਹਾਂਜੀ ਹਾਂਜੀ ਵੀਰ ਜੀ।
ਤੇ ਇੱਕ ਵਾਰੀ ਵੀਰ ਜੀ ਆਪਣਾ ਨੰਬਰ ਤੇ ਨਾਮ ਦੱਸ ਦਿਓ ਜੀ, ਲੋਕੇਸ਼ਨ ਦੱਸ ਦਿਓ।
ਵੀਰ ਜੀ, 82685।
ਹਾਂਜੀ।
11113।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਨਾਮ ਦੱਸ ਦਿਓ।
ਨਾਮ ਵੀਰ ਜੀ ਮੇਰਾ ਗੁਰਤੇਜ ਸਿੰਘ।
ਹਾਂਜੀ, ਤੇ ਲੋਕੇਸ਼ਨ?
ਤੇ ਲੋਕੇਸ਼ਨ ਵੀਰ ਜੀ ਆਪਣਾ ਪੱਟੀ ਦਾਣਾ ਮੰਡੀ ਦੀ ਬਿਲਕੁਲ ਬੈਕ ਸਾਈਡ ਹੈ ਆਪਣਾ ਵੀਰ ਜੀ ਘਰ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਚਲੋ ਜੀ, ਆਪਾਂ ਕਰੀਏ ਜੀ ਡਿਟੇਲ ਸਾਂਝੀ ਹੁਣ। ਚਲੋ ਜੀ।
ਹਾਂਜੀ ਵੀਰ ਜੀ, ਆ ਮਹਿੰ ਆ ਆਪਣੇ ਗੱਭਣ। ਕੋਈ ਹਫ਼ਤੇ ਕੁ ਦਾ ਸਮਾਂ ਵਾ।
ਹਾਂਜੀ। ਠੀਕ ਹੈ ਜੀ।
ਹਾਂਜੀ ਵੀਰ ਜੀ, ਤਿਆਰ ਹੀ ਆ ਬਿਲਕੁਲ।
ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਦੂਜੇ ਸੂਏ ਆ, ਝੋਟੀ ਆ।
ਹਾਂਜੀ।
ਬਾਕੀ ਇਹ ਆ ਕਿ ਦੁੱਧ ਜਿਹੜੀ ਇਹਨੇ 15-16 ਲੀਟਰ ਆਰਾਮ ਨਾਲ ਚਵਾਈ ਜਾਣਾ ਵਾ, ਜਾਤ ਬਰੀਡ ਵਾਲੀ ਆ, ਮੋਹਰਾ ਦੇ ਵਿੱਚ ਆ ਜਾਂਦੀ ਆ।
ਹਾਂਜੀ ਹਾਂਜੀ, ਮੋਹਰਾ ਚ ਆ ਜਾਂਦੀ, ਪਿਓਰ ਮੋਹਰਾ ਚ।
ਤੇ ਬਾਕੀ ਠੰਡੀ ਮਿੱਠੀ ਆ ਵੀਰ ਜੀ।
ਖੋਲ ਕੇ ਕਰਾਓ ਜੀ ਚੈੱਕ।
ਮੱਝ ਨਹੀਂ ਹਾਥੀ, ਸਹੀ ਗੱਲ ਆ।
ਲਓ ਜੀ, ਕਰੋ ਚੈੱਕ ਫੇਸ ਕੁਆਲਿਟੀ।
ਸੀਲ ਸਲਾਗਾ ਵੀਰ ਜੀ।
ਲਓ ਜੀ।
ਆਹ ਵੇਖੋ, ਇੱਕ ਰੰਗ ਕਾਲੀ ਜੀ, ਜਾਮਨ ਵਰਗੀ।
ਇੱਕ ਰੰਗ, ਹਾਂਜੀ ਹਾਂਜੀ ਹਾਂਜੀ, ਪਲੀ ਬਲਾਤੀ ਚੰਗੀ ਹੈ।
ਹਾਂਜੀ ਹਾਂਜੀ ਵੀਰ ਜੀ, ਸਾਂਭੀ ਆ ਵੀਰਾਂ ਨੇ।
ਲਓ ਜੀ ਲਓ, ਇੱਧਰ ਕਰਕੇ ਵੀਰ ਜੀ ਇਹਨੂੰ ਰੋਕ ਲਓ ਇੱਥੇ। ਇੱਕ ਵਾਰੀ ਆਪਾਂ ਘੇਰਾ ਬੰਨਾ ਵਿਖਾ ਦਈਏ ਇਹਦਾ।
ਆਹ ਵੇਖੋ ਵੀਰ ਜੀ, ਵੇਖੋ ਜਿੱਡੀ ਮਹੀਂ ਆ ਤੇ ਮੈਂ ਆਹ ਵੇਖੋ ਫੜੀ ਆ ਤੇ ਕਿੱਦਾਂ ਕੋਈ ਇਹੋ ਜਿਹੀ ਨਹੀਂ ਹੈਗੀ ਵੀ।
ਹਾਂਜੀ ਹਾਂਜੀ, ਐ ਕਿਵੇਂ ਠੰਡੀ ਸੀਲ ਸਲੱਗ।
ਹਾਂਜੀ ਹਾਂਜੀ ਵੀਰ ਜੀ।
ਤੇ ਕਿੰਨਵਾਂ ਸੂਆ ਇਹਦਾ?
ਵੀਰ ਜੀ ਦੂਜਾ ਸੂਆ ਵਾ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ, ਆਪਣੀ ਵੀਰ ਭੈਣ ਭਰਾ ਕੋਈ ਆਪਣੀ ਸਮਝ ਲਾਵੇ।
ਅੱਛਾ ਜੀ, ਦੂਸਰਾ ਸੂਆ। ਹਾਂਜੀ,
ਹਾਂਜੀ, ਮੱਝ ਨਹੀਂ ਹਾਥੀ ਆ ਵੇਖੋ,
ਹਾਥੀ ਹਾਥੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਵੇਖੋ ਪਲੀ ਪੁਲੀ ਵੇਖੋ ਕਿੱਡੀ ਆ।
ਪੂਰੀ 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 ਗਏ।
ਆਹ ਵੇਖੋ
ਤੇ ਪਿਛਲੇ ਸੂਏ ਦਾ ਕੋਈ ਦਾ ਰਿਕਾਰਡ ਕੋਈ?
ਵੀਰ ਜੀ, ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ 13 ਲੀਟਰ ਦੁੱਧ ਦਿੱਤਾ ਇਹਨੇ ਪਿਛਲੇ ਸੂਏ।
ਪਿਛਲੇ ਸੂਏ ਦੇ ਵਿੱਚ 13 ਲੀਟਰ ਦੁੱਧ ਦਿੱਤਾ ਜੀ।
ਹਾਂਜੀ,
ਲਓ ਜੀ, ਕਰੋ ਚੈੱਕ। ਵੀਰ ਜੀ ਲੈ ਕੇ ਆਓ ਇੱਕ ਵਾਰੀ ਇੱਧਰ, ਫੇਰ ਇੱਕ ਵਾਰੀ ਫੋਕਸ ਪਵਾਈਏ ਤੇ ਕੈਮਰੇ ਦਾ।
ਕੈਮਰੇ ਕਰਕੇ ਥੋੜਾ ਜਿਹਾ ਕਰ ਜਾਂਦੀ ਆ
ਹਾਂਜੀ, ਲਓ ਜੀ ਲਓ,
ਪਿਛਲੇ ਪਾਸੋਂ।
ਰੋਕ ਲਓ ਵੀਰ ਜੀ ਇੱਕ ਵਾਰੀ। ਲਓ ਜੀ, ਥਣ ਥੂਣ ਓਕੇ ਆ ਜੀ ਚਾਰੇ।
ਓਕੇ ਵੀਰ ਜੀ।
ਲਓ ਜੀ, ਕਰੋ ਚੈੱਕ, ਫੇਸ ਕੁਆਲਿਟੀ ਵੀ ਕਰੋ ਚੈੱਕ ਜੀ।
ਫਿਰ ਵੀਰ ਜੀ ਇੱਕ ਵਾਰੀ ਡਿਟੇਲ ਦੇ ਦਿਓ ਇਹਦੀ।
ਇਹ ਵੀਰ ਜੀ ਦੂਜਾ ਸੂਆ ਸੂਣੀ ਐਤਕੀ।
ਇੱਥੇ ਰੋਕ ਲਓ। ਹਾਂਜੀ।
ਤੇ ਪਹਿਲੇ ਸੂਏ ਨੇ 13 ਲੀਟਰ ਦੁੱਧ ਦਾ ਰਿਕਾਰਡ ਰਿਹਾ ਵੀਰ ਜੀ ਦਾ। ਤੇ ਐਤਕੀ ਵੀਰ ਜੀ ਜਿਹੜੇ ਹਿਸਾਬ ਨਾਲ ਬਣੀ ਬੁਣੀ ਆ, 15-16 ਲੀਟਰ ਦੁੱਧ ਇਹਨੂੰ ਮੈਂ ਇਹਨੂੰ ਕੀ ਕਹਿੰਦਾ।
ਹਾਂਜੀ, ਸਹੀ ਗੱਲ ਹੈ ਜੀ,
ਹਾਂਜੀ, ਬਾਕੀ ਦੁੱਧ ਸੇਵਾ ਦਾ ਵੀਰ ਜੀ।
ਸਹੀ ਗੱਲ ਹੈ। ਬਾਕੀ ਸੇਵਾ ਦਾ, ਸੇਵਾ ਤੇ ਇਹਦੀ ਚੰਗੀ ਹੋਈ ਲੱਗਦੀ।
ਹਾਂਜੀ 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 ਵੀਰ ਜੀ, ਸਾਂਭੀ ਆ ਉਹਨਾਂ ਨੇ ਵੀਰ ਹੋਣਾ ਨੇ।
ਹਾਂਜੀ, ਪੂਰੀ ਪੂਰੀ ਸਾਂਭ ਵਾਲੇ ਘਰੋਂ ਆ। ਲਓ ਜੀ, ਐ ਪੂਰੀ ਸੀਲ ਸਲੱਗ ਤੇ
ਪਲੀ ਵੇਖੋ ਵੀਰ ਜੀ ਕਿੱਦਾਂ ਵਾ।
ਪੂਰੀ ਪੂਰੀ ਕੇ।
ਆ ਜਾਓ।
ਲਓ ਜੀ, ਕਰੋ ਚੈੱਕ, ਐ ਪੂਰੀ ਸੀਲ ਸਲੱਗ। ਲਓ, ਮੋਹਰਾ ਦੇ ਵਿੱਚ ਪਿਓਰ ਜੀ, ਪਿਓਰ ਪਿਓਰ।
ਪਿਓਰ ਮੋਹਰਾ ਦੇ ਵਿੱਚ ਆ ਵੀਰ ਜੀ, ਵੇਖੋ ਪੂਛ ਵੇਖੋ ਤੇ ਐ ਅੱਖਾਂ ਵੀ।
ਪੂਛ ਤੱਕ ਕਾਲੀ ਇਹਦੀ,
ਹਾਂਜੀ, ਜੈਡ ਬਲੈਕ ਆ।
ਜੈਡ ਬਲੈਕ, ਜੈਡ ਬਲੈਕ ਹੈ ਜੀ। ਕਰ ਦਈਏ ਫਿਰ ਆਪਾਂ ਰੇਟ ਦੀ ਵੀ ਗੱਲਬਾਤ ਵੀਰ ਜੀ।
ਹਾਂ, ਰੇਟ ਵੀਰ ਜੀ ਇਹੋ ਜਿਹੀਆਂ ਮਈਆਂ ਦਾ ਤੇ 1.80 ਡੇਢ ਡੇਢ ਮੰਗੀ ਜਾਂਦੇ ਆ, ਪਰ ਆਪਾਂ ਡੇਢ ਨਹੀਂ ਕਰਨਾ ਵੀ।
ਮੰਗੀ ਜਾਂਦੇ, ਮੰਗੀ ਜਾਂਦੇ, ਸਹੀ ਸਹੀ ਗੱਲ ਹੈ ਜੀ।
ਮੁੱਲ ਤੇ ਵੀਰ ਜੀ 1.40 ਕਰਦੇ ਆ, 1.35 ਦੇ ਦਈਏ।
ਹਾਂਜੀ, ਨਹੀਂ ਕਰ ਲਓ ਜਾਇਜ਼ ਥੋੜਾ ਰੇਟ ਹੋਰ।
ਠੀਕ ਹੈ, ਚਲੋ ਆਪਾਂ ਮੁੱਲ ਵੀਰ ਜੀ 1.35 ਨਹੀਂ, 1.32। ਜੇ ਤੁਹਾਡਾ ਕੋਈ ਚੈਨਲ ਵੇਖ ਕੇ ਉਹ 2000 ਹੋਰ ਮਾਨਤਾਨ, 1.30 ਦੀ ਦੇ ਦਾਂਗੇ ਵੀਰ ਜੀ।
1.30 ਦੀ, ਠੀਕ ਹੈ ਜੀ।
ਹਾਂਜੀ ਵੀਰ ਜੀ,
1.30 ਰੇਟ ਰੱਖਤਾ ਜੀ ਵੀਰ ਨੇ।
ਹਾਂਜੀ ਵੀਰ ਜੀ, ਫੋਨ ਲਾਵੇ ਮਾਨਤਾਨ ਕਰਾਂਗੇ ਵੀਰ ਜੀ ਹੋਰ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
1.30 ਵੀਰ ਨੇ ਰੇਟ ਰੱਖਿਆ ਜੀ ਇਹਦਾ। ਤੇ ਕੁਆਲਿਟੀ ਤੁਸੀਂ ਵੇਖ ਹੀ ਲਈ ਹੈ ਜੀ, ਐ ਪੂਰੀ ਬਾਂਦੀ ਥਾਂ ਦੀ ਹਾਥੀ ਵਰਗੀ ਮੱਝ ਹੈ ਜੀ। ਥਣ ਥੁਣ ਸਾਰਾ ਕੁਝ ਵੀਰ ਨੇ ਦੱਸਤਾ, ਓਕੇ ਆ।
ਹਾਂ ਵੀਰ ਜੀ, ਹਫਤਾ ਖੜਦੀ ਆ ਤੇ ਮਗਰ ਵੇਖੋ ਕਿਵੇਂ ਪੰਡਾ ਹੀ ਪਾਈ ਫਿਰਦੀ ਆ।
ਠੀਕ ਹੈ ਜੀ, ਹਫਤਾ ਕੁ ਖੜਦੀ ਹੈ।
ਹਾਂਜੀ ਹਾਂਜੀ ਵੀਰ ਜੀ,
ਠੀਕ ਹੈ ਜੀ,
ਤਿਆਰ ਹੀ ਆ ਬਿਲਕੁਲ ਤੇ।
ਬਿਲਕੁਲ ਬਿਲਕੁਲ ਜੀ।
ਹਾਂਜੀ ਵੀਰ ਜੀ,
ਲਓ ਜੀ ਦੋਸਤੋ, ਇੱਕ ਹਫਤਾ ਖੜਦੀ ਹੈ ਤੇ 1.30 ਵੀਰ ਨੇ ਰੇਟ ਰੱਖਤਾ ਜੀ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਚਲੋ ਜੀ ਆਪਾਂ ਫਿਰ ਦੂਸਰੇ ਨਗ ਤੇ ਵੀ ਚੱਲੀਏ, ਦਿਓ ਜਾਣਕਾਰੀ ਉਹਦੀ ਵੀ। ਲਓ ਜੀ, ਦੂਸਰੇ ਨਗ ਤੇ ਚੱਲਦੇ ਆਂ ਜੀ। ਵੀਰ ਜੀ ਦਿਓ ਇਹਦੀ ਵੀ ਡਿਟੇਲ।
ਇਹ ਵੀਰ ਜੀ ਦੂਜਾ ਸੂਆ ਸੂਈ ਆਪਣੇ ਤੋਂ।
ਦੂਸਰਾ ਸੂਆ ਸੂਈ ਹੈ ਜੀ,
ਹਾਂਜੀ, 3 ਕੁ ਮਹੀਨੇ ਹੋ ਚੱਲੇ ਇਹਨੂੰ ਸੂਈ ਨੂੰ।
3 ਮਹੀਨੇ ਹੋ ਚੱਲੇ ਸੂਈ ਨੂੰ,
ਹਾਂਜੀ, ਤੇ ਦੁੱਧ ਜਿਹੜਾ ਇਹਦੇ ਥੱਲੇ 10 ਲੀਟਰ ਆ।
ਦੁੱਧ 10 ਲੀਟਰ। ਕਿੰਨਵਾਂ ਸੂਆ ਇਹਦਾ?
ਹਾਂਜੀ, ਤੇ ਇਹ ਵੀਰ ਜੀ ਦੂਜਾ ਸੂਆ ਵਾ, 3 ਮਹੀਨੇ ਹੋ ਗਏ ਆ ਤੇ ਗਾਂ 1 ਮਹੀਨੇ ਦੀ ਬਣੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਉਹਦੀ ਕੋਈ ਗਰੰਟੀ ਨਹੀਂ ਗੀ। ਟੀਕਾ ਭਰਿਆ ਵਾ, ਡੋਕੇ ਪਾ ਗਏ ਆ, ਜਿਹੜੇ ਲੱਛਣ ਹੁੰਦੇ ਡੰਗਰ ਦੇ ਖਲਾਉਣ ਵਾਲੇ ਸਾਰੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਤੇ ਹਾਂਜੀ ਵੀਰ ਜੀ, ਮਗਰ ਵੀਰ ਜੀ ਮੇਲ ਕਾਫ ਹੈ ਇਹਦੇ।
ਕਰਾਓ ਜੀ ਚੈੱਕ। ਮਗਰ ਕੀ ਹੈ ਜੀ ਇਹਦੇ? ਮੇਲ ਕਾ ਕੱਟਾ ਹੈ ਜੀ ਮਗਰ।
ਹਾਂਜੀ,
ਠੀਕ ਹੈ ਜੀ। ਆਹ ਜਿਹੜਾ ਕੱਟਾ ਜੀ, ਕਰੋ ਚੈੱਕ।
ਬਾਕੀ ਹੁਣ ਇਹਦੀ ਵੀਰ ਜੀ ਚਵਾਈ ਕਰਤੀ ਸੀ।
ਹਾਂਜੀ,
ਹਾਂਜੀ, ਬਾਂਦੀ ਥਾਂਦੀ ਪੂਰੀ ਆ ਥੱਲਿਓਂ।
ਠੀਕ ਹੈ ਜੀ, ਚਵਾਈ ਕਰਤੀ ਹੈ ਜੀ।
ਹਾਂਜੀ,
ਲਓ ਜੀ, ਕਰੋ ਚੈੱਕ। ਪੂਰੀ ਵੱਡੇ ਪੱਲੇ ਦੀ ਮੱਝ ਹੈ ਨਾ ਜੀ?
ਹਾਂਜੀ ਹਾਂਜੀ ਵੀਰ ਜੀ, ਦੋਵੇਂ ਮਹੀਆਂ ਵੱਡੇ ਪੱਲੇ ਦੀਆਂ ਜੀ।
ਵੱਡੇ ਪੱਲੇ ਦੀਆਂ।
ਹਾਂਜੀ ਹਾਂਜੀ। ਚਵਾਈ ਗਾਵਾਂ ਵਾਲੀ ਵੀਰ ਜੀ ਇਹਦੀ ਵੀ।
ਥਣ ਥੁਣ ਕਿਵੇਂ?
ਥਣ ਥੁਣ ਓਕੇ ਵੀਰ ਜੀ।
ਚਵੇਂ?
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ।
ਸੱਜਰਾ ਜਿੰਨਾ ਦੁੱਧ ਦੇਈ ਜਾਂਦੀ ਵੀਰ ਜੀ ਹੁਣੀ।
ਹਾਂਜੀ, ਫਿਰ ਤੋਂ ਡਿਟੇਲ ਵੀਰ ਜੀ ਇਹਦੀ ਸਾਂਝੀ ਕਰ ਦਿਓ।
ਇਹ ਵੀਰ ਜੀ ਦੂਜਾ ਸੂਆ, 3 ਮਹੀਨੇ ਦਾ ਸਮਾਂ ਹੋ ਚੱਲਿਆ ਵਾ।
ਹਾਂਜੀ, 3 ਮਹੀਨੇ ਦਾ ਸਮਾਂ ਹੋ ਚੱਲਿਆ।
ਹਾਂਜੀ, 1 ਤਰੀਕ, ਇੱਕ ਮਹੀਨਾ ਹੋ ਚੱਲਿਆ ਟੀਕਾ ਭਰੇ ਨੂੰ, ਇੱਕ ਦੋ ਦਿਨ ਹੀ ਕੋਈ ਘੱਟ ਆ ਤੇ ਉਹਦੀ ਕੋਈ ਗਰੰਟੀ ਨਹੀਂ ਹੈਗੀ।
ਹਾਂਜੀ
ਤੇ ਤਿੰਨ ਬਾਕੀ ਦੁੱਧ 10 ਲੀਟਰ ਆ ਵੀਰ ਜੀ।
ਹਾਂਜੀ,
ਜੇ ਕੋਈ ਵੀਰ ਭੈਣ ਭਰਾ ਆਨਲਾਈਨ ਸੌਦਾ ਕਰਦਾ, 9 ਲੀਟਰ ਮੰਨ ਕੇ ਆਪਣੇ ਨਾਲ ਸੌਦਾ ਕਰ ਸਕਦਾ।
ਦੁੱਧ 10 ਲੀਟਰ ਹੈ, 9 ਲੀਟਰ ਪੱਕਾ ਮੰਨ ਕੇ।
ਹਾਂਜੀ, 9 ਲੀਟਰ ਪੱਕਾ ਮੰਨ।
ਹਾਂ, ਠੀਕ ਹੈ ਜੀ।
ਹਾਂਜੀ
ਬਾਕੀ ਜਗ੍ਹਾ ਦਾ ਵੀ ਹੋ ਜਾਂਦਾ ਥੋੜਾ ਬਹੁਤ।
ਹਾਂਜੀ ਹਾਂਜੀ ਵੀਰ ਜੀ, ਤੁਹਾਨੂੰ ਪਤਾ ਵਾ।
ਹਾਂਜੀ
ਤੇ ਵੇਖੋ ਗਰਮੀ ਕਿੰਨੀ ਆ, ਇੰਨੀ ਗਰਮੀ ਦੇ ਵਿੱਚ ਤੇ ਦੂਜਾ ਆਪਾਂ ਤੂੜੀ ਤੇ ਗਤਾਵਾ ਕਰੀਦਾ ਵਾ, ਕੋਈ ਪੱਠਾ ਨਹੀਂ ਪਾਈਦਾ ਵੀ, ਤੂੜੀ ਤੇ ਦੁੱਧ ਦੇਈ ਜਾਂਦੀਆਂ ਵਾ।
ਹਾਂਜੀ ਹਾਂਜੀ ਹਾਂਜੀ, ਤੂੜੀ ਤੇ
ਤੇ ਪੱਠਾ ਡੱਕਾ ਪੈ ਗਿਆ 11 ਲੀਟਰ ਦੁੱਧ ਏਡੀ ਮੈਂ ਇਹਨੂੰ ਕੀ ਕਹਿੰਦਾ ਵਾ।
ਕੀ ਕਹਿੰਦਾ, ਕੀ ਕਹਿੰਦਾ।
ਹਾਂਜੀ,
ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ।
ਤੇ ਗਾਂ ਜੇ ਕਰਮਾਂ ਵਾਲੀ ਹੈਗੀ ਪੱਕੀ ਆ, ਤੇ ਜੇ ਨਿਕਲ ਆਉਂਦੀ ਆ ਅਗਲੇ ਦੇ ਘਰੇ ਜਾ ਕੇ, ਤੇ ਗਾਂ 1.5 ਲੱਖ ਦੀ ਮਹੀਂ ਆ।
ਹਾਂਜੀ ਹਾਂਜੀ, ਮਈ ਹੈ, ਸਹੀ ਗੱਲ ਹੈ ਜੀ। ਇਹ ਤਾਂ ਗਿਫਟ ਹੀ ਆ ਫਿਰ
ਹਾਂਜੀ ਹਾਂਜੀ ਵੀਰ ਜੀ, ਬਾਕੀ ਗਾਵਾਂ ਵਰਗੀ ਚਵਾਈ ਆ, ਪੋਲੀ ਆ, ਰੂੰ ਵਰਗੀ।
ਗਾਂ। ਹਾਂਜੀ, ਠੀਕ ਹੈ ਜੀ, ਕਰ ਦੋ ਜੀ ਇਹਨੂੰ ਉੱਥੇ ਬੰਦ। ਐ ਪੂਰੀ ਸੀਲ ਸਲੱਗ,
ਹਾਂਜੀ ਹਾਂਜੀ ਵੀਰ ਜੀ।
ਇਹ ਵੀ ਪੂਰੀ ਠੰਡੀ ਸੀਲ ਹੈ ਦੂਸਰੀ ਵੀ।
ਹਾਂਜੀ ਹਾਂਜੀ ਵੀਰ ਜੀ। ਆਹ ਹੁਣ ਚਵਾਈ ਕਰਦੇ ਸੀ, ਤੁਹਾਨੂੰ ਵੇਟ ਕਰਦੇ ਰਹੇ ਆ ਤੇ ਫਿਰ ਤੁਹਾਨੂੰ ਪਤਾ ਵਾ ਤੇ।
ਠੀਕ ਹੈ ਜੀ। ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਵੀਰ ਜੀ।
ਹਾਂਜੀ
ਫਿਰ ਚਲੋ ਆਪਾਂ ਰੇਟ ਦੀ ਵੀ ਗੱਲਬਾਤ ਕਰ ਹੀ ਲਈਏ। ਕੀ ਰੇਟ ਕੀ ਕਰਦੇ ਜੀ ਇਹਦਾ?
ਵੀਰ ਜੀ, ਵੀਰ ਜੀ, ਇਹੋ ਜਿਹੀਆਂ ਮਈਆਂ ਦਾ ਲੋਕ 1.10 1.15 ਕਰੀ ਜਾਂਦੇ ਮੁੱਲ, ਪਰ ਆਪਾਂ ਇਹ ਆ ਵੀ ਜਿਹੜੇ ਹਿਸਾਬ ਨਾਲ ਗਰਮੀ 'ਚ ਦੁੱਧ 10 ਲੀਟਰ 9 ਲੀਟਰ ਦੇਈ ਜਾਂਦੀ ਪੱਕਾ ਤੂੜੀ ਤੇ।
ਹਾਂਜੀ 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 ਹਾਂਜੀ, ਉਹ ਵੀ ਤੂੜੀ ਤੇ। ਹਾਂਜੀ
ਤੇ ਦੂਜਾ ਨੰਬਰ ਤੁਸੀਂ ਕੱਲ੍ਹ ਹੀ ਮੈਨੂੰ ਫੋਨ ਕੀਤਾ ਸੀ ਵੀਰ ਜੀ ਮੈਂ ਆਵਾਂ, ਤੇ ਮੈਂ ਡਿਊਟੀ ਤੇ ਹਾਂ, ਤੇ ਮੈਂ 6 ਵਜੇ ਆਇਆ ਘਰੇ।
ਹਾਂਜੀ ਹਾਂਜੀ ਹਾਂਜੀ
ਜਨਾਨੀਆਂ ਮਗਰੋਂ ਵੇਖਦੀਆਂ ਵਾਂ ਤੇ ਬਾਕੀ ਫਿਰ ਬਹੁਤ ਸੀਤ ਲੱਗ ਗਿਆ, ਆਪਣੇ ਤੋਂ ਚਵਾਈ ਹੋਈ ਹੈ ਇਹਦੀ।
ਹਾਂਜੀ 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 ਹਾਂਜੀ
ਤੇ ਵੀ ਆ ਤੇ ਜੇ ਨਿਕਲ ਆਉਂਦੀ ਆ ਤੇ ਮੈਂ 1.5 ਲੱਖ ਦੀ ਆ, ਤੇ ਹੁਣ ਇਹ ਆ ਕਿ ਆਪਾਂ ਮੁੱਲ ਜਿਹੜਾ ਵਾ ਲੱਖ ਕਰ ਦਈਏ।
ਹਾਂਜੀ ਹਾਂਜੀ, ਨਿਕਲ ਆਉਂਦੀ। ਨਹੀਂ, ਜਾਇਜ਼ ਕਰ ਲਓ ਹੋਰ, ਆਪਣਾ ਚੈਨਲ ਵੇਖ ਕੇ ਆਉਣਾ ਹੈ ਨਾ ਜੀ।
ਚਲੋ 95 ਦੀ ਵੀਰ ਜੀ। ਹਾਂਜੀ ਹਾਂਜੀ, 95 ਦੀ।
ਠੀਕ ਹੈ ਜੀ,
ਬਾਕੀ ਜੇ ਕੋਈ ਤੁਹਾਡਾ ਚੈਨਲ ਵੇਖ ਕੇ ਆਊਗਾ ਤਾਂ ਮਾਨ ਤਾਨ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਇਹ ਪੂਰੀ ਸੀਲ ਸਲੱਗ ਦੋਸਤੋ, ਵੀਰ ਨੇ 95,000 ਰੇਟ ਰੱਖਤਾ।
ਹਾਂਜੀ ਹਾਂਜੀ ਵੀਰ ਜੀ।
ਦੂਸਰਾ ਸੂਆ ਜੀ ਇਹਦਾ।
ਹਾਂਜੀ, ਦੂਸਰਾ ਸੂਆ, ਤੀਜੇ ਦੀ ਗਾਂ ਗੱਭਣ ਆ, 1 ਮਹੀਨੇ ਦਾ ਟੀਕਾ ਭਰਿਆ ਹੋ ਗਿਆ, ਉਹਦੀ ਗਰੰਟੀ ਨਹੀਂ ਗੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਇਹਨੇ ਡੋਕੇ ਡਾਕੇ ਜਦੋਂ ਟੀਕਾ ਭਰਾਇਆ ਸੀ, ਨਿਸ਼ਾਨੀਆਂ ਦੱਸਤੀਆਂ ਸੀ।
ਵੀ ਮਤਲਬ ਨਿਸ਼ਾਨੀਆਂ ਦੱਸਤੀਆਂ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਇਹਦਾ ਵੀ ਰੇਟ ਵੀਰ ਨੇ, ਵੀਰ ਜੀ ਕਿੰਨਾ ਰੱਖਿਆ ਜੀ?
ਇਹਦਾ ਵੀਰ ਜੀ 1.30।
1.30।
ਹਾਂਜੀ ਵੀਰ ਜੀ।
ਇਹ ਦੋ ਪਸ਼ੂ ਵੀਰ ਕੋਲ ਵਿਕਾਊ ਆ ਜੀ, ਪੱਟੀ ਸ਼ਹਿਰ, ਜ਼ਿਲ੍ਹਾ ਤਰਨਤਾਰਨ।
ਆਹ ਕੱਟਾ ਫਿਰ,
ਤੇ ਇਹ ਨਾਲ ਕੱਟੀ ਹੈ ਜੀ।
ਆਹ ਚੋਬਰ ਆ, ਕੱਟਾ ਵਾ, ਚੋਬਰ ਆ ਇਹ ਮਗਰ।
ਕੱਟਾ ਜੀ, ਕੱਟਾ। ਚਲੋ ਜੀ ਚੋਬਰ।
ਆ ਬਾਕੀ ਵੀਰ ਜੀ ਵੇਖ ਲਓ।
ਲਓ ਜੀ ਲਓ। ਕਿੰਨੇ ਚਿਰ ਦਾ ਹੈ?
ਇਹ ਵੀਰ ਜੀ 3 ਮਹੀਨੇ ਹੋ ਚੱਲੇ ਸੂਈ ਨੂੰ, ਆਪਣੇ ਕੋਲ ਚਵਾਈ ਹੋਈ ਆ।
ਠੀਕ ਹੈ ਜੀ, 3 ਮਹੀਨੇ ਹੋ ਚੱਲੇ ਆ ਤੇ ਵੀਰ ਹੁਣਾਂ ਕੋਲ ਹੀ ਚਵਾਈ ਹੋਈ ਹੈ ਜੀ ਇਹਦੀ ਸਾਰੀ।
ਹਾਂਜੀ ਹਾਂਜੀ।
ਤੁਹਾਡੇ ਕੋਲ ਹੀ ਆਣ ਕੇ ਸੂਈ ਹੈ?
ਇਹ ਨਹੀਂ ਸੂਈ ਆ, ਇਹ ਪਿੱਛੋਂ ਆਪਾਂ ਸੂਈ ਲਿਆਂਦੀ ਸੀ, ਹਫ਼ਤੇ ਕੁ ਦੀ ਸੂਈ ਸੀ।
ਅੱਛਾ, ਹਫ਼ਤੇ ਦੀ ਸੂਈ ਲਿਆਂਦੀ।
ਹਾਂਜੀ ਵੀਰ ਜੀ, ਤੇ ਆਪਣੇ ਤੋਂ ਚਵਾਈ ਹੋਈ ਫੁੱਲ।
ਠੀਕ ਹੈ ਜੀ।
ਤੇ ਦੁੱਧ ਨੂੰ ਬੜੀ ਮਈ, ਦੁੱਧ ਨੂੰ ਬਹੁਤ ਹੈ, ਜਿੰਨੀ ਗਰਮੀ ਆ ਵੀਰ ਜੀ ਤੇ ਗਾਂ ਟੀਕਾ ਭਰਿਆ ਵਾ ਤੇ 10 ਲੀਟਰ ਦੁੱਧ ਦੇਈ ਜਾਂਦੀ ਆ।
ਹਾਂਜੀ, ਉਹ ਤੇ ਪਤਾ। ਹਾਂਜੀ ਹਾਂਜੀ, ਕੱਦ ਕਾਠੀ ਤੋਂ ਵੀ ਪਤਾ ਲੱਗ ਜਾਂਦਾ ਵੱਡੇ ਪੱਲੇ ਦੀ ਮੱਝ, ਜੇ ਇਹਦੀ ਸਾਂਭ ਸੂੰਭ ਚੰਗੀ ਕੀਤੀ ਹੋਵੇ ਨਾ।
ਹਾਂਜੀ ਹਾਂਜੀ। ਫੇਰ ਵੀਰ ਜੀ ਸਭ ਤੋਂ ਵੱਡੀ ਗੱਲ ਕੋਈ ਇਹ ਨਹੀਂ ਹੈਗਾ ਇਹਨੂੰ ਪੱਠੇ ਪਾਉਣ ਦੀ ਲੋੜ, ਤੂੜੀ ਤੇ ਗਤਾਵਾ ਹਾਂ ਵੱਢ ਵੱਢ ਸੁੱਟੀ ਜਾਂਦੀ ਹੈ, ਚਾਰੂ ਆ ਪੂਰੀ।
ਤੂੜੀ ਤੇ ਗਦਾਵਾ। ਹਾਂਜੀ ਹਾਂਜੀ ਹਾਂਜੀ, ਆਹੋ ਉਹ ਤੇ ਗੱਲ ਹੈਗੀ ਹੈ ਜੀ। ਤੇ ਚਲੋ ਜੀ, ਆਪਾਂ ਫਿਰ ਕਰੀਏ ਗੱਲਬਾਤ ਖਤਮ। ਤੇ ਵੀਰ ਜੀ ਦੱਸੋ ਜੀ ਆਪਣਾ ਕਨੈਕਟ ਨੰਬਰ ਤੇ ਲੋਕੇਸ਼ਨ ਦੱਸ ਦਿਓ ਚੰਗੀ ਤਰ੍ਹਾਂ।
ਇਹ ਵੀਰ ਜੀ ਆਪਣਾ ਵੀਰ ਜੀ ਲੋਕੇਸ਼ਨ ਹੈਗੀ ਆ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਦਾਣਾ ਮੰਡੀ ਦੀ ਬਿਲਕੁਲ ਬੈਕ ਸਾਈਡ ਵੀਰ ਜੀ।
ਹਾਂਜੀ ਹਾਂਜੀ,
ਜੇ ਕੋਈ ਵੀਰ ਭਰਾ ਹਰੀਕੇ ਵਾਲੀ ਸਾਈਡ ਤੋਂ ਆਉਂਦਾ ਵਾ ਤੇ ਸੰਗਵਾਂ ਵਾਲੀ ਸੜਕ ਤੋਂ ਅੰਦਰ ਨੂੰ ਆ ਕੇ ਤੇ ਉਧਰੋਂ ਜੇ ਕੋਈ ਭਿੱਖੀਵਿੰਡ ਵਾਲੀ ਸਾਈਡ ਤੋਂ ਆ ਦਾਣਾ ਮੰਡੀ।
ਠੀਕ ਹੈ ਜੀ। ਹਾਂਜੀ
ਹਾਂਜੀ ਬਿਲਕੁਲ ਉਹਦੀ ਬੈਕ।
ਹਾਂਜੀ, ਠੀਕ ਹੈ ਜੀ। ਤੇ ਆਪਣੇ ਨੰਬਰ ਵੀਰ ਜੀ ਦੱਸ ਦਿਓ।
ਵੀਰ ਜੀ ਨੰਬਰ ਮੇਰਾ 82685
82685 11113।
11113 ਵੀਰ ਜੀ। ਹਾਂਜੀ ਵੀਰ ਜੀ।
ਠੀਕ ਹੈ ਜੀ, ਕੋਈ ਹੋਰ ਨੰਬਰ ਵੀ?
ਵੀਰ ਜੀ ਇੱਕ ਨੰਬਰ ਹੋਰ ਹੈਗਾ ਫਾਦਰ ਸਾਹਿਬ ਦਾ ਵਾ, ਚਲੋ ਉਹ ਵੀ ਨੋਟ ਕਰ ਲਓ, 90417 67067।
ਹਾਂਜੀ, 90417 67067।
ਹਾਂਜੀ ਵੀਰ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਹੀ ਅੱਜ ਦੇ ਦੋ ਨਗ ਪੱਟੀ ਸ਼ਹਿਰ ਦੇ ਵਿੱਚ। ਵੀਰ ਦਾ ਆਪਾਂ ਨੰਬਰ ਸਕਰੀਨ ਤੇ ਦੇ ਦਿੰਦੇ ਆ ਤੇ ਵੀਰ ਨਾਲ ਛੇਤੀ ਛੇਤੀ ਕਰੋ ਗੱਲਬਾਤ।
ਆਹ ਤੇ ਮਾਲੀ ਆ ਤੇ ਮੱਝ ਕਰੀ।
ਮਾਲੀ ਮਾਲੀ ਪੂਰਾ ਪੂਰਾ ਕੇ ਐ ਪੂਰੇ ਓਕੇ ਪਸ਼ੂ ਆ ਜੀ।
ਹਾਂਜੀ ਵੀਰ ਜੀ।
ਤੇ ਕਰੋ ਵੀਰ ਨਾਲ ਗੱਲਬਾਤ ਤੇ ਹੋਰ ਨਵੇਂ ਨਵੇਂ ਤੁਹਾਡੇ ਨਾਲ ਵੀਡੀਓ ਲੈ ਕੇ ਆਵਾਂਗੇ ਜੀ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ।
ਅੱਗੇ ਵੀਡੀਓ ਪਾਈ ਮਿੰਟ 'ਚ ਵੇਖ ਗਏ ਸਾਰੇ ਪਸ਼ੂ, ਤੇ ਬਾਅਦ ਵਿੱਚ ਹੀ ਮਗਰ ਵੀਰ ਭੈਣ ਭਰਾਵਾਂ ਦੇ ਫੋਨ ਆਉਂਦੇ ਰਹੇ, ਤਾਂ ਹੀ ਵੀਡੀਓ ਲੇਟ ਹੋ ਗਈ, ਤੇ ਲਿਆਉਂਦੇ ਰਹੇ ਆ ਤੇ ਵਿਕ ਜਾਂਦੇ ਰਹੇ ਸਿੱਧੇ ਹੀ।
ਹਾਂਜੀ ਹਾਂਜੀ, ਵੇਖ ਜਾਂਦੇ। ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ।
ਤੇ ਇਸੇ ਤਰ੍ਹਾਂ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।